ਬਤੌਰ ਫਿੰਗਰਪ੍ਰਿੰਟ ਹੈਡ ਲਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਆ ਤੇ ਮੇਰੇ ਖਲੀਕ ਵੀ ਆ ਮੈਗਨੇਤ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਤੇ ਇਦਾਂ ਗੈਰਾਂ ਨੂੰ ਉੱਥੇ ਆਨ ਡਿਊਟੀ ਅਟੈਕ ਹੋ ਗਿਆ ਕੋਰਟ ਚ ਫੋਨ ਕੀਤਾ ਕਿਸੇ ਨੇ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਦੋ ਕੰਨੀਆਂ ਲੈ ਕੇ ਗਏ ਹਸਪੀਟਲ ਸਿਵਲ ਹਸਪੀਟਲ ਗਏ ਆ ਤੇ ਉਹਨਾਂ ਕਿਹਾ ਕਿ ਰਿਪੋਰਟ ਦੈਟ ਟੂ ਰੀਸੀ ਮਹਾਰਾਜਮ ਸੀ ਬਹੁਤ ਵਧੀਆ ਮਹਾਰਾਜਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਹਾਰਾਜਮ ਸੀ ਦੇਖੋ ਕਿੰਨੇ ਮਹਾਰਾਜਮ ਦੀ ਮਗਰੋਂ ਉਹਨਾਂ ਦੇ ਆਏ ਆ ਜੀ ਵਧੀਆ ਮਹਿਕ ਨੇ ਤੇ ਕਮੋਡਿਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਬਰੋ ਕਰਮਾ ਦਾ ਸਰਦਾਰ ਜੀ ਨਹੀਂ ਪ੍ਰੈਸ ਕੇ ਜੀ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਤੇ ਸੰਸਕਾਰ ਤੇ ਕਦਾ ਪੁਲਿਸ ਦੀ ਟੁਕੜੀ ਆਈ ਹੈ ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮਹਾਰਾਜਮ ਬਹੁਤ ਵਧੀਆ ਸੀ ਸਾਰੇ ਮਹਾਰਾਜਮਾਂ ਦੇ ਸਾਨੂੰ ਕੱਲ ਦੇ ਹੀ ਹਸਪੀਟਲ ਕੋਈ ਸਾਬ ਦਸੂਬ ਮੁਲਾਜ਼ਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਹੈ ਉਹ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਉਹ ਵੀ ਇੱਥੇ ਆਏ ਆ ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ ਅਸੀਂ ਸਭੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹਨ ਦੇਖੋ ਜੀ ਇਹ ਤੇ ਪ੍ਰਸ਼ਾਸਨ ਨੂੰ ਜੋ ਮਨਜ਼ੂਰੀ ਉਹ ਗੱਲ ਕੀਤੀ ਜਾਂਦਾ ਕਿੰਨੀ ਹਕਮਤ ਸੀ ਇਹਨਾਂ ਦੀ 52 52 ਸਾਲ ਦੀ ਉਮਰ ਸੀ 52 ਸਾਲਾਂ ਦੀ ਉਮਰ ਸੀ 5-6 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ